ਦੋਸਤੋ, Cloud Seeding ਕੀ ਹੈ ਜਿਸ ਨੇ ਡੋਬ ਦਿੱਤਾ ਪੂਰੇ Dubai ਨੂੰ? ਆਓ ਜਾਣਦੇ ਹਾਂ ਇਸ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਸੋਲਾਂ ਅਪ੍ਰੈਲ ਨੂੰ ਸੰਯੁਕਤ ਅਰਬ ਅਮੀਰਤ ਦਾ ਸਭ ਤੋਂ ਆਧੁਨਿਕ ਸ਼ਹਿਰ Dubai ਲਗਭਗ ਪੂਰੀ ਤਰ੍ਹਾਂ ਡੁੱਬ ਗਿਆ ਸੀ। ਰੇਗਿਸਤਾਨ ਵਿੱਚ ਵਸੇ ਇਸ ਸ਼ਹਿਰ ਵਿੱਚ ਇਸ ਤਰ੍ਹਾਂ ਦੀ ਬਾਰਿਸ਼ ਪਹਿਲਾਂ ਕਦੇ ਨਹੀਂ ਦੇਖੀ ਗਈ ਸੀ।
हम मालूम है तेरे बाप को मत सिखा।
ਦੋਸਤੋ, Dubai ਵਿੱਚ ਮੀਂਹ ਨੇ ਪੂਰੇ ਸੱਤਰ ਸਾਲਾਂ ਦਾ ਪੁਰਾਣਾ ਰਿਕਾਰਡ ਤੋੜ ਦਿੱਤਾ ਹੈ। ਉੱਥੇ ਸਿਰਫ ਇੱਕ ਦਿਨ ਵਿੱਚ ਉਨਾ ਮੀਂਹ ਪੈ ਗਿਆ ਜਿੰਨਾ ਦੋ ਸਾਲਾਂ ਵਿੱਚ ਪੈਂਦਾ ਸੀ। ਦੋਸਤੋ, ਗੱਲ ਕਰਦੇ ਹਾਂ Dubai ਵਿੱਚ ਭਾਰੀ ਮੀਂਹ ਦਾ ਕਾਰਨ ਕੀ ਹੈ ਤੇ ਇਹ Cloud Seeding ਸਿਸਟਮ ਕੀ ਹੈ ਜਿਸ ਦੀ ਵਰਤੋਂ ਕਰਦੇ ਹੋਏ Dubai ਵਿੱਚ ਮੀਂਹ ਪਵਾਇਆ ਗਿਆ ਅਤੇ ਸਿਰਫ ਦਸ ਘੰਟਿਆਂ ਦੇ ਮੀਂਹ ਨੇ Dubai ਨੂੰ ਇਸ ਤਰ੍ਹਾਂ ਹੜ੍ਹ ਦੀ ਸਥਿਤੀ ਪੈਦਾ ਕਰ ਦਿੱਤੀ। ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਸੋਲਾਂ ਅਪ੍ਰੈਲ ਨੂੰ Dubai 'ਚ ਭਾਰੀ ਮੀਂਹ ਪੈਣ ਦੇ ਨਾਲ ਤਬਾਹੀ ਮਚ ਗਈ। ਸ਼ਹਿਰ ਵਿੱਚ ਇੰਨਾ ਜ਼ਿਆਦਾ ਮੀਂਹ ਪੈ ਗਿਆ ਕਿ ਪੂਰੇ ਸ਼ਹਿਰ ਵਿੱਚ ਹਫੜਾ ਦਫੜੀ ਮਚ ਗਈ। ਮੀਂਹ ਦਾ ਕਾਰਨ Cloud Seeding ਸੀ, ਜਿਸ ਕਾਰਨ ਇੰਨਾ ਜ਼ਿਆਦਾ ਮੀਂਹ ਪਿਆ ਜਿਸ ਦੀ ਲੋੜ ਵੀ ਨਹੀਂ ਸੀ। ਵਿਗਿਆਨੀ ਦਾ ਮੰਨਣਾ ਹੈ ਕਿ Dubai 'ਚ ਕੀਤੀ ਗਈ Cloud Seeding 'ਚ ਕੁਝ ਗਲਤ ਸੀ, ਜਿਸ ਕਾਰਨ ਇੰਨਾ ਜ਼ਿਆਦਾ ਭਾਰੀ ਮੀਂਹ ਪੈ ਗਿਆ।
देखा आपने लापरवाही का नतीजा है।
ਦੋਸਤੋ, ਯੂ ਏ ਈ ਦੇ ਖਾੜੀ ਰਾਜ ਨੈਸ਼ਨਲ ਸੈਂਟਰ ਆਫ ਮੈਟਰੋਲੋਜੀ ਨੇ ਦੱਸਿਆ ਕਿ ਪੰਦਰਾਂ ਅਤੇ ਸੋਲਾਂ ਅਪ੍ਰੈਲ ਨੂੰ ਅਲ ਐਨ ਹਵਾਈ ਅੱਡੇ ਤੇ Cloud Seeding ਲਈ ਜਹਾਜ਼ਾਂ ਨੇ ਉਡਾਣਾਂ ਭਰੀਆਂ ਸੀ ਅਤੇ ਇਹ ਜਹਾਜ਼ਾਂ ਨੇ ਦੋ ਦਿਨਾਂ ਵਿੱਚ ਸੱਤ ਵਾਰ ਉਡਾਣਾਂ ਭਰੀਆਂ ਸੀ। Cloud Seeding ਦੀ ਇਸ ਪ੍ਰਕਿਰਿਆ ਵਿੱਚ ਕਿਤੇ ਨਾ ਕਿਤੇ ਗਲਤੀ ਹੋਈ ਸੀ, ਜਿਸ ਕਾਰਨ ਇੰਨੀ ਜ਼ਿਆਦਾ ਬਾਰਿਸ਼ ਹੋ ਗਈ। ਦੋਸਤੋ, ਗੱਲ ਕਰਦੇ ਹਾਂ ਕਿ Cloud Seeding ਕੀ ਹੈ।
अरे, कहना क्या चाहते हो?
ਦੋਸਤੋ, Cloud Seeding ਬੱਦਲਾਂ ਤੋਂ ਆਪਣੇ ਆਪ ਮੀਂਹ ਪਵਾਉਣ ਦਾ ਇੱਕ ਤਰੀਕਾ ਹੈ। ਇਸੇ ਕਰਕੇ ਇਸ ਨੂੰ ਆਰਟੀਫਿਸ਼ੀਅਲ ਰੇਨ ਵੀ ਕਿਹਾ ਜਾਂਦਾ ਹੈ। Punjabi ਵਿੱਚ ਇਸ ਦਾ ਮਤਲਬ ਹੈ ਕਿ ਨਕਲੀ ਮੀਂਹ। ਇਸ ਦੇ ਲਈ ਸਿਲਵਰ ਆਇਓਡੀਨ ਅਤੇ ਸੁੱਕੀ ਬਰਫ਼ ਦੇ ਨਾਲ ਨਮਕ ਨੂੰ ਅਸਮਾਨ ਵਿੱਚ ਉਚਾਈ ਤੇ ਜਹਾਜ਼ਾਂ ਵਿੱਚ ਬੱਦਲਾਂ ਰਾਹੀਂ ਛੱਡਿਆ ਜਾਂਦਾ ਹੈ, ਯਾਨੀ ਕਿ ਇੱਕ ਤਰ੍ਹਾਂ ਦਾ ਮੀਂਹ ਲਿਆਉਣ ਲਈ ਬੱਦਲਾਂ ਨੂੰ ਮਜਬੂਰ ਕੀਤਾ ਜਾਂਦਾ ਹੈ। ਇਸ ਨੂੰ Cloud Seeding ਕਿਹਾ ਜਾਂਦਾ ਹੈ। ਦੋਸਤੋ, Cloud Seeding ਕਰਨ ਲਈ ਅਸਮਾਨ ਵਿੱਚ ਘੱਟੋ ਘੱਟ ਚਾਲੀ ਪਰਸੈਂਟ ਬੱਦਲ ਹੋਣੇ ਚਾਹੀਦੇ ਹਨ, ਜਿਨ੍ਹਾਂ ਵਿੱਚ ਕੁਝ ਪਾਣੀ ਵੀ ਹੋਣਾ ਚਾਹੀਦਾ ਹੈ। ਜੇਕਰ ਬੱਦਲਾਂ ਵਿੱਚ ਪਾਣੀ ਘੱਟ ਹੋਵੇਗਾ ਅਤੇ ਨਮੀ ਨਾ ਹੋਵੇਗੀ ਤਾਂ ਮੀਂਹ ਨਹੀਂ ਪਵੇਗਾ। ਪਰ ਫਿਲਹਾਲ Dubai ਵਿੱਚ ਦੱਖਣੀ ਜੈਟ ਸਟਰੀਮ ਚੱਲ ਰਹੀ ਹੈ, ਜਿਸ ਕਾਰਨ Cloud Seeding ਸਫਲ ਰਹੀ। ਜੇਕਰ ਨਮੀ ਨਾ ਹੋਵੇ ਤਾਂ ਬੱਦਲਾਂ ਤੋਂ ਆਉਣ ਵਾਲੀਆਂ ਪਾਣੀ ਦੀਆਂ ਕੁਝ ਬੂੰਦਾਂ ਜ਼ਮੀਨ ਤੇ ਡਿੱਗਣ ਤੋਂ ਪਹਿਲਾਂ ਭਾਫ਼ ਵਿੱਚ ਬਦਲ ਜਾਂਦੀਆਂ ਹਨ ਅਤੇ ਬਾਰਿਸ਼ ਨਹੀਂ ਹੁੰਦੀ।
ਖਤਮ, bye bye, tata, good bye, ਗਿਆ।